ਧਰਤੀ ਦਾ ਇਹ ਅੰਮ੍ਰਿਤ ਕਰੇਲਾ, ਜਿਹੜਾ ਕਿ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਤੇ ਟੇਸਟ ਦੇ ਨਾਲ ਨਾਲ ਇਹਦੇ ਵਿੱਚ ਗੁਣ ਵੀ ਬਹੁਤ ਹੁੰਦੇ ਆ ਤੇ ਬੱਚੇ ਵੀ ਇਹਨੂੰ ਬਹੁਤ ਲਾਈਕ ਕਰਦੇ ਆ। ਤੁਸੀਂ ਇੱਕ ਵਾਰੀ ਬਣਾਓਗੇ ਤੇ ਬੱਚੇ ਬਾਰ-ਬਾਰ ਤੁਹਾਡੇ ਕੋਲ ਮੰਗ-ਮੰਗ ਕੇ ਖਾਣਗੇ। ਤੇ ਇਹਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਆ, ਕਿਹੜੇ ਗੁਣ ਹੁੰਦੇ ਆ ਉਹ ਅੱਜ ਆਪਾਂ ਵੀਡੀਓ ਵਿੱਚ ਡਿਸਕਸ ਕਰਾਂਗੇ। ਤੇ ਇਹਨੂੰ ਅੱਜ ਆਪਾਂ ਨਵੇਂ ਤਰੀਕੇ ਨਾਲ ਤਿਆਰ ਕੀਤਾ, ਕਿਹੜਾ ਤਰੀਕਾ ਅਪਣਾਇਆ ਤੁਸੀਂ ਅੱਗੇ ਵੀਡੀਓ 'ਚ ਦੇਖੋ ਜੀ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਦੇਖ ਸਕਦੇ ਆਪਾਂ ਖੁੱਲੇ ਚ ਆ ਗਏ, ਚੌਂਕੇ ਚੁੱਲ੍ਹੇ ਆਪਣੇ ਦੇ ਵਿੱਚ ਦੇਸੀ ਤਰੀਕੇ ਨਾਲ ਅੱਜ ਆਪਾਂ ਬਣਾਵਾਂਗੇ ਜੀ ਇਹ ਕੰਟੋਲਾ ਦੀ ਸਬਜ਼ੀ, ਜਿਹਨੂੰ ਅੰਗਰੇਜ਼ੀ 'ਚ ਕੰਟੋਲਾ ਬੋਲਿਆ ਜਾਂਦਾ, ਵੈਸੇ ਇਹਨੂੰ ਪਹਾੜੀ ਕਰੇਲਾ ਜਾਂ ਮਿੱਠਾ ਕਰੇਲਾ ਬੋਲਿਆ ਜਾਂਦਾ। ਬਹੁਤ ਹੀ ਵਧੀਆ ਹੁੰਦੇ ਆ ਸਰੀਰ ਵਾਸਤੇ, ਇਹਦੇ ਇੰਨੇ ਕੁ ਜ਼ਿਆਦਾ ਫਾਇਦੇ ਹੁੰਦੇ ਆ ਨਾ ਕਿ ਜਦੋਂ ਤੁਸੀਂ ਇਹਦੇ ਸਰਚ ਕਰੋਗੇ ਨਾ ਫਾਇਦੇ ਤੇ ਤੁਸੀਂ ਹੈਰਾਨ ਰਹਿ ਜਾਓਗੇ। ਹੈ ਤੇ ਕਰੇਲਾ ਵਾ, ਇਹਨੂੰ ਮਿੱਠਾ ਕਰੇਲਾ ਬੋਲਿਆ ਜਾਂਦਾ, ਕਰੇਲੇ ਦੀ ਕਿਸਮ ਚੋਂ ਹੀ ਇਹ ਪਾਇਆ ਜਾਂਦਾ, ਪਰ ਇਹਦੇ ਗੁਣ ਜਿਹੜੇ ਆ ਦੂਸਰੇ ਕਰੇਲੇ ਨਾਲੋਂ ਉਲਟੇ ਹੁੰਦੇ। ਜਿਵੇਂ ਉਹ ਕੌੜੇ ਹੁੰਦੇ ਆ, ਇਹ ਮਿੱਠੇ ਹੁੰਦੇ ਆ। ਉਹ ਖਾਧਿਆਂ ਤੁਹਾਡਾ ਪੇਟ ਖਰਾਬ ਹੋ ਸਕਦਾ, ਇਹਦੇ ਖਾਧਿਆਂ ਤੁਹਾਡਾ ਪੇਟ ਜਿਹੜਾ ਬਿਲਕੁਲ ਠੀਕ ਹੋ ਜਾਊਗਾ। ਜਿਵੇਂ ਕਿ ਕਈਆਂ ਦੇ ਕਰੇਲੇ ਖਾਣ ਦੇ ਨਾਲ ਇੱਥੇ ਛਾਤੀ ਤੇ ਜਲਨ ਜਿਹੀ ਹੁੰਦੀ ਆ, ਪੇਟ ਸੜਦਾ ਰਹਿੰਦਾ ਵਾ, ਇਹਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੋਊਗੀ। ਜਦ ਕਿ ਇਹਦੇ ਵਿੱਚ ਫਾਈਬਰ ਬਹੁਤ ਆ, ਫਾਈਬਰ ਦੇ ਨਾਲ ਜਿਹੜਾ ਤੁਹਾਡਾ ਵਾ ਪੇਟ ਸਾਫ਼ ਹੋਊਗਾ, ਪੇਟ ਦੀ ਅੰਦਰਲੀਆਂ ਜਿੰਨੀਆਂ ਪ੍ਰੋਬਲਮ ਉਹ ਠੀਕ ਹੋ ਸਕਦੀਆਂ। ਦੂਜੀ ਗੱਲ, ਇਹਦੇ ਵਿੱਚ ਵਿਟਾਮਿਨ ਸੀ ਬਹੁਤ ਆ, ਇਹਦੇ ਵਿੱਚ ਵਿਟਾਮਿਨ ਸੀ ਬਹੁਤ ਆ। ਤੁਹਾਡੀ ਨਿਗਾਹ ਦੀ ਕੋਈ ਵੀ ਪ੍ਰੋਬਲਮ ਆ, ਜੇ ਤੁਹਾਡੀਆਂ ਅੱਖਾਂ ਤੋਂ ਨਿਗਾਹ ਘਟਦੀ ਆ ਜਾਂ ਕੋਈ ਵੀ ਪ੍ਰੋਬਲਮ ਹੋ ਰਹੀ ਹੈ ਤੇ ਤੁਸੀਂ ਇਹ ਕਰੇਲੇ ਦਾ ਸੇਵਨ ਕਰ ਸਕਦੇ ਹੋ, ਚਾਹੇ ਜੂਸ ਦੇ ਰੂਪ 'ਚ ਚਾਹੇ ਸਬਜ਼ੀ ਦੇ ਰੂਪ ਦੇ ਵਿੱਚ, ਤੇ ਤੁਹਾਡੀ ਨਿਗਾਹ ਤੁਸੀਂ ਦੇਖੋਗੇ ਦਿਨ ਬ ਦਿਨ ਜਿਹੜੀ ਉਹ ਵੱਧ ਰਹੀ ਆ। ਜੇ ਤੁਹਾਡੀ ਘਟ ਰਹੀ ਹੈ ਨਿਗਾਹ ਤੇ ਉੱਥੇ ਰੁਕ ਜਾਏਗੀ। ਤੇ ਦੂਜੀ ਗੱਲ ਆ ਵੀ ਇਹਦੇ ਵਿੱਚ ਐਂਟੀਆਕਸੀਡੈਂਟ ਬਹੁਤ ਪਾਏ ਜਾਂਦੇ ਆ। ਤੁਹਾਨੂੰ ਪਤਾ ਜਿਵੇਂ ਮੇਰੇ ਚੈਨਲ ਤੇ ਜਿਹੜੇ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਪਤਾ ਹੈ ਕਿ ਮੈਨੂੰ ਕੈਂਸਰ ਆ, ਮੈਂ ਉਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦੀ ਹੁੰਦੀ ਹਾਂ ਚੈਨਲ ਦੇ ਉੱਤੇ ਜਿਨ੍ਹਾਂ ਨਾਲ ਇਹ ਸਾਰੀਆਂ ਪ੍ਰੋਬਲਮ ਠੀਕ ਹੋਣ। ਤੇ ਜਿਨ੍ਹਾਂ ਭੈਣ ਭਰਾਵਾਂ ਨੂੰ ਕੋਈ ਪ੍ਰੋਬਲਮ ਨਹੀਂ ਆ, ਪਰਮਾਤਮਾ ਕਰੇ ਕੋਈ ਪ੍ਰੋਬਲਮ ਨਾ ਹੋਵੇ, ਤੇ ਉਹ ਵੀ ਇਸ ਚੀਜ਼ ਦਾ ਸੇਵਨ ਕਰ ਸਕਦੇ ਆ ਤਾਂ ਕਿ ਕਦੇ ਵੀ ਕੋਈ ਪ੍ਰੋਬਲਮ ਨਾ ਹੋਵੇ। ਜਿਹੜੇ ਆਪਣੇ ਅੰਦਰ ਬੈਕਟੀਰੀਆ ਵਾਲੇ ਸੈੱਲ ਇਕੱਠੇ ਹੋ ਜਾਂਦੇ ਨਾ, ਉਹਨਾਂ ਦੇ ਨਾਲ ਲੜਨ ਦੀ ਸ਼ਮਤਾ ਹੈ ਇਸ ਨਿੱਕੇ ਜਿਹੇ ਕਰੇਲੇ ਦੇ ਵਿੱਚ। ਇੰਨਾ ਕੁਦਰਤੀ ਇਹਦੇ ਵਿੱਚ ਵਰਦਾਨ ਦਿੱਤਾ ਰੱਬ ਨੇ ਕਿ ਇਹ ਜਿਹੜੇ ਅੰਦਰਲੇ ਖੂਨ ਦੇ ਜਿੰਨੇ ਗੰਦੇ ਸੈੱਲ ਆ ਉਹਨਾਂ ਨੂੰ ਇਹ ਬਾਹਰ ਕੱਢਦਾ ਵਾ। ਤੇ ਇਸ ਕਰੇਲੇ ਨੂੰ ਜਦੋਂ ਤੁਸੀਂ ਬਣਾਓਗੇ ਨਾ ਤੇ ਬੱਚੇ ਵੀ ਤੁਹਾਡੇ ਬੜੇ ਖੁਸ਼ ਹੋ ਕੇ ਖਾਣਗੇ। ਜਿਵੇਂ ਬੱਚੇ ਕਰੇਲੇ ਦਾ ਨਾਂ ਸੁਣ ਕੇ ਹੀ ਨਾ ਨੁੱਕਰ ਕਰਦੇ ਆ ਕਿ ਅਸੀਂ ਕਰੇਲੇ ਨਹੀਂ ਖਾਣੇ ਅੱਜ, ਮੂੰਹ ਐ ਵਿੰਗਾ ਆ ਜਾਂਦਾ ਕਿ ਕਰੇਲਿਆਂ ਦੀ ਸਬਜ਼ੀ ਬਣੀ ਆ, ਕਿਉਂਕਿ ਸਵਾਦ ਹੀ ਇੰਨੇ ਬਣਦੇ ਆ ਕਿ ਬੱਚੇ ਰੋਜ਼ ਕਹਿਣਗੇ ਕਿ ਮੰਮੀ ਫੇਰ ਪਹਾੜੀ ਕਰੇਲੇ ਲੈ ਕੇ ਆਓ, ਚਾਹੇ ਮਿੱਠੇ ਕਰੇਲੇ ਇਹਨਾਂ ਨੂੰ ਬੋਲਿਆ ਜਾਂਦਾ। ਇਹ ਬਹੁਤ ਘੱਟ ਜਗ੍ਹਾ ਤੇ ਪਾਇਆ ਜਾਂਦਾ, ਜ਼ਿਆਦਾਤਰ ਪਹਾੜੀ ਇਲਾਕੇ 'ਚ ਹੀ ਪਾਇਆ ਜਾਂਦਾ ਵਾ। ਤੇ ਜਿਵੇਂ ਆਪਾਂ ਜੇ ਆਖੀਏ ਅੰਮ੍ਰਿਤਸਰ ਵਾਲੀ ਸਾਈਡ ਤੇ ਬਹੁਤ ਘੱਟ ਉਧਰ ਪਾਇਆ ਜਾਊਗਾ। ਵੱਡੀਆਂ ਮੰਡੀਆਂ 'ਚ ਮਿਲ ਸਕਦਾ, ਜੇਕਰ ਤੁਸੀਂ ਵੱਡੀਆਂ ਦੁਕਾਨਾਂ ਤੇ ਡਿਮਾਂਡ ਕਰੋ ਤੇ ਤਾਂ ਉਹ ਮੰਗਾ ਕੇ ਵੀ ਤੁਹਾਨੂੰ ਦੇ ਸਕਦੇ ਆ। ਤੇ ਇਹਦਾ ਆਪਾਂ ਜੂਸ ਨਹੀਂ, ਇਹਦੀ ਅੱਜ ਸਬਜ਼ੀ ਬਣਾਉਣ ਲੱਗੇ ਆ।
ਸਬਜ਼ੀ ਜ਼ਿਆਦਾਤਰ ਇਹਦੀ ਕਟਿੰਗ ਕਰਕੇ ਹੀ ਬਣਦੀ, ਜਿਵੇਂ ਨਿੱਕੇ ਨਿੱਕੇ ਨੂੰ ਬਰੀਕ ਬਰੀਕ ਕੱਦੂ ਵਾਂਗੂ ਕੱਟ ਕੇ ਤੁਸੀਂ ਉੱਦਾਂ ਬਣਾ ਸਕਦੇ ਹੋ। ਪਰ ਅੱਜ ਆਪਾਂ ਪਹਿਲੀ ਵਾਰੀ ਸਬਜ਼ੀ ਇਹਦੀ ਬਣਾਉਣ ਲੱਗੇ ਆ ਭਰ ਕੇ, ਜਿਵੇਂ ਦੂਸਰੇ ਕਰੇਲੇ ਭਰ ਕੇ ਬਣਾਏ ਜਾਂਦੇ, ਉਸੇ ਤਰ੍ਹਾਂ ਆਪਾਂ ਇਹਨੂੰ ਭਰ ਕੇ ਬਣਾਵਾਂਗੇ। ਜਦੋਂ ਅਸੀਂ ਸਟਾਰਟਿੰਗ 'ਚ ਨਵੇਂ-ਨਵੇਂ ਇਹਨਾਂ ਦੇ ਬਾਰੇ ਸਰਚ ਕੀਤੀ ਜਾਂ ਇਹਨਾਂ ਇਹਨਾਂ ਨੂੰ ਅਸੀਂ ਦੇਖਿਆ, ਅਸੀਂ ਲੈ ਕੇ ਆਏ, ਤੇ ਉਦੋਂ ਅਸੀਂ ਤੇ ਬੱਚਿਆਂ ਨੂੰ ਨਹੀਂ ਦੱਸਿਆ ਹੈਗਾ ਵੀ ਕਿ ਕਰੇਲਾ ਦਾ ਨਾਂ ਸੁਣ ਕੇ, ਜਿਵੇਂ ਤੁਹਾਨੂੰ ਦੱਸਿਆ, ਬੱਚੇ ਜਿਹੜੇ ਮੂੰਹ ਵਿੰਗਾ ਕਰ ਲੈਂਦੇ। ਫਿਰ ਮੈਂ ਇਹਦੀ ਕਟਿੰਗ ਕਰਕੇ ਸਬਜ਼ੀ ਬਣਾਈ ਸੀ ਵੀ ਉਹਨਾਂ ਨੂੰ ਪਤਾ ਨਾ ਲੱਗੇ ਵੀ ਅਸੀਂ ਕੀ ਖਾ ਰਹੇ ਹਾਂ। ਬਹੁਤ ਜ਼ਿਆਦਾ ਟੇਸਟੀ ਇਹਦੀ ਸਬਜ਼ੀ ਬਣਦੀ ਹੈ। ਤੇ ਪਰ ਅੱਜ ਆਪਾਂ ਇਹਨੂੰ ਭਰ ਕੇ ਬਣਾਵਾਂਗੇ, ਕਿਉਂਕਿ ਹੁਣ ਸਾਡੇ ਬੱਚੇ ਬਹੁਤ ਲਾਈਕ ਕਰਦੇ ਇਸ ਚੀਜ਼ ਨੂੰ। ਦੂਸਰੇ ਕਰੇਲੇ ਨੂੰ ਅਜੇ ਮਨਾ ਕਰ ਦੇਣਗੇ ਕਦੀ, ਪਰ ਇਸ ਕਰੇਲੇ ਨੂੰ ਕਦੇ ਵੀ ਉਹ ਮਨਾ ਨਹੀਂ ਕਰਦੇ। ਤੁਹਾਨੂੰ ਕਿਤੇ ਵੀ ਦਿਸੇ, ਚਾਹੇ ਕਿਤੇ ਜਿਵੇਂ ਬਾਹਰ ਕਿਤੇ ਰਹਿੰਦੇ ਹੋ ਪਹਾੜੀ ਇਲਾਕੇ ਦੇ ਵਿੱਚ, ਜੇ ਕਿਤੇ ਵੱਲ ਨੂੰ ਲੱਗਾ ਦਿਸੇ ਤਾਂ ਵੀ ਤੁਸੀਂ ਤੋੜ ਲਿਆਓ, ਕਿਤੇ ਮੰਡੀ 'ਚ, ਸਬਜ਼ੀ ਵਾਲੀ ਦੁਕਾਨ ਤੇ ਕਿਤੇ ਵੀ ਦਿਸੇ ਤੁਸੀਂ ਜ਼ਰੂਰ ਲੈ ਕੇ, ਕਿਉਂਕਿ ਗੁਣਾਂ ਨਾਲ ਭਰਪੂਰ ਹੈ। ਨਿੱਕਾ ਜਿਹਾ ਜਿਹੜਾ ਫਲ ਆ ਕਹਿ ਸਕਦੇ, ਇੱਕ ਸਬਜ਼ੀ ਕਹਿ ਸਕਦੇ ਆ, ਇਹਦੇ ਵਿੱਚ ਇੰਨੇ ਕੁ ਜ਼ਿਆਦਾ ਗੁਣ ਭਰੇ ਆ ਨਾ ਕਿ ਜਦੋਂ ਤੁਸੀਂ ਇਹਦਾ ਇਸਤੇਮਾਲ ਕਰੋਗੇ ਫਿਰ ਤੁਹਾਨੂੰ ਪਤਾ ਲੱਗੂਗਾ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਪਹਿਲਾਂ ਵਾਸ਼ ਕਰ ਲਿਆ ਸੀਗਾ ਤੇ ਇਹਨਾਂ ਨੂੰ ਤੁਸੀਂ ਚਾਹੋ ਤਾਂ ਛਿੱਲ ਵੀ ਸਕਦੇ ਹੋ, ਪਰ ਅਸੀਂ ਇਹਨਾਂ ਨੂੰ ਛਿੱਲਣਾ ਨਹੀਂ, ਇਦਾਂ ਹੀ ਇਹਨਾਂ ਨੂੰ ਅਸੀਂ ਕੱਟ ਮਾਰਾਂਗੇ। ਤੇ ਇਹਨਾਂ ਦਾ ਆਪਾਂ ਤੜਕਾ ਤਿਆਰ ਕਰ ਲੈਂਦੇ ਆ ਤੇ ਇਹਨਾਂ ਨੂੰ ਕੱਟ ਮਾਰ ਕੇ ਤੇ ਭਰ ਲੈਂਦੇ, ਫਿਰ ਆਪਾਂ ਤੁਹਾਨੂੰ ਮਿਲਦੇ। ਹੁਣ ਆਪਾਂ ਇਹ ਪੰਜ ਸੱਤ ਜਿਹੜੇ ਪਿਆਜ਼ ਲੈ ਲਏ ਆ, ਇਹਨਾਂ ਨੂੰ ਕੁੰਡੇ 'ਚ ਕੁੱਟਾਂਗੇ। ਨਾਲ ਪਾ ਲੀਆਂ ਦੋ ਹਰੀਆਂ ਮਿਰਚਾਂ, ਨਾਲ ਆਪਾਂ ਨਾਰਦਾਨਾ ਤੇ ਧਨੀਆ ਮਿਕਸ ਸੁੱਕਾ ਇਹਦੇ ਵਿੱਚ ਪਾਵਾਂਗੇ ਤੇ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਜੀਰੇ ਦਾ। ਇਹ ਸਾਰਾ ਮਸਾਲਾ ਆਪਾਂ ਕੁੱਟ ਲੈਣਾ। ਬਾਕੀ ਜਿਹੜੇ ਮਸਾਲੇ ਉਹ ਇਹਨੂੰ ਆਪਾਂ ਕੁੱਟ ਕੇ ਬਾਅਦ ਚ ਪਾਵਾਂਗੇ, ਕਿਉਂਕਿ ਛਿੱਟਾਂ ਜੀਆਂ ਪੈਣਗੀਆਂ ਨਹੀਂ ਤੇ। ਹੁਣ ਇਹਨਾਂ ਨੂੰ ਆਪਾਂ ਕੱਟ ਲਾ ਲੈਨੇ ਆ। ਇਦਾਂ ਕਰਕੇ ਮੈਂ ਲਾ ਰਹੀ ਹਾਂ, ਇੱਕ ਨਹੀਂ ਲਾ ਰਹੀ, ਇਹਦੇ ਵਿੱਚ ਆਪਾਂ ਤਿੰਨ ਤਿੰਨ ਕੱਟ ਲਾ ਰਹੇ ਹਾਂ, ਕਿਉਂਕਿ ਥੋੜਾ ਮੋਟਾ ਹੁੰਦਾ ਨਾ ਕਰੇਲਾ। ਇਹ ਦੇਖੋ, ਇਦਾਂ ਤਿੰਨ ਕੱਟ ਲਾ ਲੈਣੇ ਇਦਾਂ। ਮਸਾਲਾ ਆਪਾਂ ਕੁੱਟ ਲਿਆ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਵੱਡਾ ਚਮਚ ਹਲਦੀ ਪਾਊਡਰ ਦਾ ਤੇ ਇੱਕ ਚਮਚ ਲਾਲ ਮਿਰਚ ਤੇ ਇੱਕ ਛੋਟਾ ਚਮਚ ਇਹਦੇ ਵਿੱਚ ਆਪਾਂ ਗਰਮ ਮਸਾਲਾ ਪਾ ਰਹੇ ਹਾਂ। ਇਹਦੇ ਵਿੱਚ ਤੁਸੀਂ ਗਰਮ ਮਸਾਲਾ ਪਾ ਸਕਦੇ ਹੋ ਕਿਉਂਕਿ ਇਹ ਗਰਮ ਨਹੀਂ ਹੁੰਦੇ ਜ਼ਿਆਦੇ। ਤੇ ਨਾਲ ਆਪਾਂ ਪਾਵਾਂਗੇ ਟੇਸਟ ਅਨੁਸਾਰ ਨਮਕ ਇਹਦੇ ਵਿੱਚ। ਤੇ ਮਸਾਲਾ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਭਰ ਲੈਨੇ। ਜਿਵੇਂ ਆਪਾਂ ਟਿੰਡੇ ਭਰਦੇ ਆ ਨਾ ਥੋੜੇ ਥੋੜੇ ਐ ਚਮਚ ਦੇ ਨਾਲ ਜਾਂ ਕਰਦ ਦੇ ਨਾਲ, ਉਦਾਂ ਆਪਾਂ ਇਹਨਾਂ ਨੂੰ ਭਰਾਂਗੇ।
ਉਹਨੂੰ ਫੋਕਸ ਨਹੀਂ ਕਰਦਾ ਪਿਆ ਉਹ।
ਇਦਾਂ ਆਪਾਂ ਤਿੰਨ ਤਿੰਨ ਕੱਟ ਮਾਰ ਲਏ। ਤੁਸੀਂ ਚਾਹੋ ਤੇ ਇਹਨੂੰ ਹੋਰ ਵੀ ਤੁਸੀਂ ਘੇਰੇ ਘੇਰੇ ਵੀ ਕੱਟ ਮਾਰ ਕੇ ਇਹਨੂੰ ਇਦਾਂ ਭਰ ਸਕਦੇ ਹੋ। ਆਪਾਂ ਤਿੰਨ ਤਿੰਨ ਕੱਟ ਮਾਰ ਕੇ ਤੇ ਇਦਾਂ ਭਰ ਕੇ ਰੱਖ ਲੈਨੇ ਸਾਰੇ। ਲੋ ਜੀ, ਕਰੇਲੇ ਆਪਾਂ ਸਾਰੇ ਭਰ ਲਏ ਆ। ਇਹ ਥੋੜਾ ਜਿਹਾ ਸਬਰ ਦਾ ਕੰਮ ਹੁੰਦਾ, ਟਿੰਡਿਆਂ ਵਾਂਗੂ ਭਰੇ ਜਾਂਦੇ ਆ। ਤੇ ਜੇਕਰ ਤੁਹਾਡੇ ਕੋਲ ਨਾ ਭਰੇ ਜਾਣ ਤੇ ਇੱਥੋਂ ਥੋੜਾ ਥੋੜਾ ਤੁਸੀਂ ਕਰੇਲਾ ਇਹਦੇ ਵਿੱਚੋਂ ਕੱਢ ਸਕਦੇ ਹੋ। ਵੈਸੇ ਅਸੀਂ ਇਦਾਂ ਹੀ ਸਿੰਪਲ ਭਰੇ ਆ ਤੇ ਕੋਈ ਸਾਡਾ ਟੁੱਟਾ ਵੀ ਨਹੀਂ ਆ।
ਜੇਕਰ ਤੁਹਾਡਾ ਟੁੱਟ ਜਾਂਦਾ, ਜਿਵੇਂ ਆਮ ਆਪਾਂ ਦੂਜੇ ਕਰੇਲਿਆਂ ਨੂੰ ਧਾਗੇ ਬੰਨ੍ਹ ਲੈਂਦੇ ਆ, ਖਾਸ ਕਰਕੇ ਪਿੰਡਾਂ 'ਚ ਬੰਨੇ ਜਾਂਦੇ, ਉੱਦਾਂ ਤੁਸੀਂ ਬੰਨ੍ਹ ਸਕਦੇ ਹੋ। ਬਾਕੀ ਅਸੀਂ ਨਹੀਂ ਇਹਨਾਂ ਨੂੰ ਧਾਗੇ ਬੰਨ੍ਹ ਰਹੇ, ਕਿਉਂਕਿ ਇੱਥੇ ਜਦੋਂ ਤੁਹਾਨੂੰ ਪਤਾ YouTube ਤੇ ਆਪਾਂ ਕੋਈ ਚੀਜ਼, ਕੋਈ ਰੈਸਪੀ ਬਣਾ ਕੇ ਪਾਉਂਦੇ ਤੇ ਗਿਆਨ ਦੇਣ ਵਾਲੇ ਬਹੁਤ ਜ਼ਿਆਦਾ ਆ ਜਾਂਦੇ, ਕਹਿ ਦਿੰਦੇ ਜੀ ਧਾਗੇ ਵਿੱਚ ਕੈਮੀਕਲ ਹੁੰਦਾ, ਤੁਸੀਂ ਧਾਗਾ ਕਿਉਂ ਬੰਨਿਆ, ਐਂ ਕਿਉਂ ਕੀਤਾ, ਉਹ ਕਿਉਂ ਕੀਤਾ। ਜਿੱਦਾਂ ਤੁਹਾਡੀ ਇੱਛਾ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਸਿਆਣਾ ਜੇ ਕਹੀਏ ਤੇ ਤੇ ਜੇ ਕਹੀਏ ਤੇ ਸਾਰੇ ਸਿਆਣੇ ਆ, ਕਿਉਂਕਿ ਮੈਂ ਕਹਿੰਦੀ ਮੈਨੂੰ ਜ਼ਿਆਦਾ ਅਕਲ, ਦੂਜਾ ਕਹਿੰਦਾ ਮੈਨੂੰ ਜ਼ਿਆਦਾ ਅਕਲ ਆ।
ਆਪਣੇ ਆਪ ਨੂੰ ਹਰੇਕ ਨੂੰ ਲੱਗਦਾ ਹੁੰਦਾ ਕਿ ਮੇਰੇ ਤੋਂ ਵੱਧ ਸਿਆਣਾ ਕੋਈ ਨਹੀਂ, ਬਾਕੀ ਸਾਰੇ ਮੂਰਖ ਤੁਰੇ ਫਿਰਦੇ ਆ, ਉਹਨਾਂ ਨੂੰ ਵੀ ਇਹੀ ਲੱਗਦਾ।
ਹਾਂ, ਵੀ ਆਪਣੇ ਆਪ ਨੂੰ ਲੱਗਦਾ ਹੁੰਦਾ। ਤੁਸੀਂ ਇਹ ਦੇਖਿਆ ਕਰੋ, ਪਿਆਰ ਪ੍ਰੇਮ ਨਾਲ ਬਣਾਓ ਕੁਝ ਵੀ ਵਧੀਆ, ਸਾਫ ਸੁਥਰਾ ਆਪਣੇ ਘਰੇ ਬਣਾਓ ਨਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਉਹ ਬਣਾ ਕੇ ਆਪਣਾ ਖਾਓ, ਚਾਹੇ ਪੀਜ਼ਾ ਖਾਓ ਜਾਂ ਬਰਗਰ ਖਾਓ, ਕੋਈ ਪ੍ਰੋਬਲਮ ਨਹੀਂ ਹੁੰਦੀ ਜੇ ਤੁਸੀਂ ਘਰੇ ਬਣਾ ਕੇ ਖਾਓਗੇ। ਤੇ ਹੁਣ ਆਪਾਂ ਤੇਲ ਗਰਮ ਰੱਖਤਾ ਸੀ ਤੇ ਕਰੇਲੇ ਦੇ ਵਿੱਚ ਛੱਡ ਦੇਣਾ। ਕਰੇਲੇ ਤੇ ਲੌਕੀ ਦਾ ਜੂਸ ਪੀਂਦੇ, ਉਹਦੇ ਨਾਲ ਇਹ ਕਰੇਲਾ ਵੀ ਪਾ ਕੇ ਤੁਸੀਂ ਪੀਓ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਮਿਲਣਗੇ। ਹੁਣ ਇਹ ਪੱਕ ਜਾਣਗੇ, ਫਿਰ ਆਪਾਂ ਮਿਲਦੇ ਹਾਂ। ਹੁਣ ਆਪਾਂ ਇਹਨਾਂ ਦੇ ਪਾਸੇ ਜਿਹੜੇ ਸਾਰੇ ਬਦਲ ਦਿੰਨੇ ਆ ਥੋੜਾ ਜਿਹਾ ਕੇਅਰਫੁਲੀ, ਵੈਸੇ ਟੁੱਟਦੇ ਨਹੀਂ ਇਹ, ਥੋੜਾ ਹਾਰਡ ਹੁੰਦਾ ਹੈ ਕਰੇਲਾ ਦੂਜੇ ਕਰੇਲੇ ਨਾਲ। ਬਾਕੀ ਜਦੋਂ ਘੱਟ ਸੇਕ ਤੇ ਤੁਸੀਂ ਬਣਾਓਗੇ ਨਾ ਤੇ ਇਹਦਾ ਸਵਾਦ ਹੋਰ ਵੱਧ ਜਾਣਾ। ਕੋਈ ਵੀ ਚੀਜ਼ ਆ, ਤੁਸੀਂ ਜੇ ਮੱਠੇ ਮੱਠੇ ਸੇਕ ਤੇ ਬਣਾਓ ਨਾ ਤੇ ਉਹਦਾ ਟੇਸਟ ਬਹੁਤ ਵਧੀਆ ਨਿਕਲ ਕੇ ਆਉਂਦਾ। ਤੇ ਜੇ ਉਹਨੂੰ ਆਪਾਂ ਐ ਦਵਾ ਦਵ ਐ ਸਾੜ ਫੂਕ ਕੇ ਬਸ ਛੇਤੀ ਬਣਾ ਲਈਏ, ਅੰਦਰ ਜਾ ਕੇ ਵੀ ਉਹੋ ਜਿਹਾ ਕੰਮ ਕਰਦਾ ਉਹ। ਤੇ ਇਸ ਕਰਕੇ ਜਿਹੜੀ ਕੋਈ ਵੀ ਚੀਜ਼ ਤੁਸੀਂ ਗੈਸ ਤੇ ਬਣਾ ਰਹੇ ਹੋ, ਚੁੱਲ੍ਹੇ ਤੇ ਬਣਾ ਰਹੇ ਹੋ, ਸੇਕ ਜਿਹੜਾ ਘੱਟ ਹੀ ਰੱਖਿਓ। ਤੇ ਲਓ ਜੀ, ਮੱਠੀ ਮੱਠੀ ਸੇਕ ਤੇ ਆਪਣੇ ਕਰੇਲੇ ਐ ਬਣ ਚੁੱਕੇ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਐ ਆਰਾਮ ਨਾਲ ਹੀ ਟੁੱਟ ਜਾਂਦਾ। ਤੇ ਕਰੇਲੇ ਵੀ ਆਪਣੇ ਬਣ ਗਏ ਤੇ ਵਿੱਚ ਮੈਂ ਦੋ ਤਿੰਨ ਪਿਆਜ਼ ਵੀ ਪਾ ਦਿੱਤੇ ਸੀਗੇ ਵੀ ਵਧੀਆ ਲੱਗਦੇ, ਜਿਵੇਂ ਆਪਾਂ ਟਿੰਡਿਆਂ ਕਰੇਲਿਆਂ ਦੇ ਵਿੱਚ ਪਿਆਜ਼ ਪਾਉਂਦੇ ਆ। ਤੇ ਕਰੇਲੇ ਆਪਣੇ ਤਿਆਰ ਹੋ ਚੁੱਕੇ ਆ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਇਹ ਜਾਣਕਾਰੀ ਵਾਲੀ ਵੀਡੀਓ, ਮੇਨ ਇਹਦੇ ਵਿੱਚ ਸਬਜ਼ੀ ਬਣਾਉਣ ਦਾ ਨਹੀਂ, ਮੇਨ ਇਹਦੇ ਵਿੱਚ ਸੀਗਾ ਜਾਣਕਾਰੀ ਦੇਣ ਦਾ ਕੰਮ ਕਿ ਇਹਦੇ ਕਿੰਨੇ ਫਾਇਦੇ ਨੇ। ਕਈ ਲੋਕ ਇਹਨੂੰ ਵੇਖਦੇ ਪਏ ਅਸੀਂ ਤਾਂ ਕਦੀ ਖਾਧੇ ਨਹੀਂ, ਇਗਨੋਰ ਕਰਕੇ ਛੱਡ ਜਾਂਦੇ ਨੇ। ਸੋ ਇਹਦੇ ਬਹੁਤ ਜ਼ਿਆਦਾ ਫਾਇਦੇ ਆ, ਤੁਸੀਂ ਲਿਆ ਕੇ ਆਪ ਵੀ ਖਾਓ, ਬੱਚਿਆਂ ਨੂੰ ਵੀ ਖਵਾਓ, ਆਪਣੇ ਬਜ਼ੁਰਗਾਂ ਨੂੰ ਵੀ ਖਵਾਓ, ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਬਾਕੀ ਆਪਣੇ ਕੋਲ ਜਿਵੇਂ ਤੁਹਾਨੂੰ ਪਤਾ ਅਚਾਰ, ਪਾਪੜ, ਵੜੀਆਂ, ਮੁਰੱਬਾ, ਹਰ ਇੱਕ ਚੀਜ਼ ਜਿਹੜੀ ਆਪਾਂ ਸੇਲ ਕਰਦੇ ਆ ਤੇ ਘਰੇ ਬਣਾਈਦੀ ਆ ਦੇਸੀ ਤਰੀਕੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਮੰਗਾ ਸਕਦੇ ਹੋ। ਤੁਸੀਂ ਇਸ ਮਸਾਲੇ ਦੀ ਰੰਗਤ ਵੀ ਵੇਖੀ ਹੋਊਗੀ, ਜਿਹੜੀ ਇਹਦੇ ਵਿੱਚ ਮੈਂ ਮਿਰਚ ਪਾਈ ਆ, ਉਹ ਘਰੇ ਹੀ ਤਿਆਰ ਕੀਤੀ ਆਪਾਂ ਦੇਗੀ ਲਾਲ ਮਿਰਚ। ਜਿਹਨੇ ਕਿਸੇ ਨੇ ਵੀਡੀਓ ਨਹੀਂ ਦੇਖੀ, ਤੁਸੀਂ ਪਿਛਲੀਆਂ ਮੇਰੀਆਂ ਵੀਡੀਓ ਦੇਖ ਸਕਦੇ ਹੋ ਤੇ ਉਹ ਵੀ ਤੁਸੀਂ ਮੰਗਾਉਣੀ ਹੋਵੇ ਤਾਂ ਸਾਨੂੰ ਫੋਨ ਕਰ ਸਕਦੇ ਹੋ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਵੀਡੀਓ ਤੇ ਆਪਣਾ ਕੀਮਤੀ ਸਮਾਂ ਦਿੱਤਾ। ਬਾਕੀ ਆਪਾਂ ਜਿਵੇਂ ਤੇ ਬਾਕੀ ਚੈਨਲ ਨੂੰ ਹੋਰ ਥੋੜਾ ਪਿਆਰ ਕਰਿਆ ਕਰੋ, ਚੈਨਲ ਦੀ ਗਰੋਥ ਥੋੜੀ ਜਿਹੀ ਹੋਰ ਕਰੋ, ਕਿਉਂਕਿ ਚੈਨਲ ਦੀ ਗਰੋਥ ਜਿਹੜੀ ਤੁਹਾਡੇ ਹੱਥ 'ਚ ਆ। ਜੇ ਤੁਸੀਂ ਲਾਈਕ ਕਰੋਗੇ ਵੀਡੀਓ ਨੂੰ, ਚਾਹੇ ਤੁਸੀਂ ਸ਼ੇਅਰ ਕਰੋਗੇ, ਤੇ ਚੈਨਲ ਦੀ ਗਰੋਥ ਆਪਣੇ ਆਪ ਹੋ ਜਾਣੀ ਆ। ਬਾਕੀ ਇੱਕ ਇੱਕ ਜਾਣੇ ਨੂੰ ਜਰੂਰ ਤੁਸੀਂ ਵੀਡੀਓ ਸ਼ੇਅਰ ਕਰਿਆ ਕਰੋ। ਜਦੋਂ ਤੁਸੀਂ ਇਹ ਨਿੱਕਾ ਜਿਹਾ ਕੰਮ ਕਰੋਗੇ ਨਾ ਇੱਕ ਸ਼ੇਅਰ ਕਰਨ ਦਾ, ਤੇ ਆਪਣੇ ਜਿਹੜੇ ਚੈਨਲ ਦੀ ਗਰੋਥ ਵਧੀਆ ਹੋ ਜਾਣੀ ਆ ਤੇ ਹੋਰ ਆਪਣੇ ਚੈਨਲ ਦੀ ਜਿਹੜੀ ਚੜ੍ਹਦੀ ਕਲਾ ਹੋ ਜਾਣੀ। ਸੋ ਉਹ ਸਾਰਾ ਕੁਝ ਤੁਹਾਡੇ ਹੱਥ ਵਿੱਚ ਆ, ਜੇ ਤੁਸੀਂ ਚੈਨਲ ਨੂੰ ਪਿਆਰ ਕਰੋਗੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ। ਤੇ ਜੇ ਚੈਨਲ ਤੇ ਅੱਜ ਕੋਈ ਨਵਾਂ ਹੈ ਤੇ ਪਲੀਜ਼ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।